ਸੋ ਹਰ ਸਾਲ ਵਾਂਗ ਭਗਵਾਨ ਭੋਲੇਨਾਥ ਦੀ ਸ਼ਿਵ ਵਿਵਾਹ ਦੀ ਤਿਆਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਹੋਣ ਜਿੱਥੇ ਜਿੱਥੇ ਵੀ ਸ਼ਿਵ ਭਗਤ ਰਹਿੰਦੇ ਨੇ। ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਸ਼ਿਵਰਾਤਰੀ ਦੇ ਉੱਪਰ ਵਿਸ਼ਾਲ ਸ਼ੋਭਾ ਯਾਤਰਾ ਨਿਕਲਿਆ ਕਰਦੀ ਹੈ, ਜਿਸ ਦੇ ਵਿੱਚ ਸੈਂਕੜੇ ਦੀ ਤਾਦਾਦ ਵਿੱਚ ਟਰੈਕਟਰ, ਟਰਾਲੀਆਂ, ਲੋਕ ਨਾਲ ਦੇ ਸੂਬਿਆਂ ਚੋਂ ਵੀ ਆਉਂਦੇ ਨੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਵਾਸਤੇ। ਸੋ ਲੰਬੇ ਸਮੇਂ ਤੋਂ ਹਿੰਦੂ ਸੁਰੱਖਿਆ ਸਮਿਤੀ ਤੇ ਹਿੰਦੂ ਤਖਤ ਵੱਲੋਂ ਇਹ ਯਾਤਰਾ ਕੱਢੀ ਜਾਂਦੀ ਹੈ ਤੇ ਇਸ ਵਾਰ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਰਹਿਣਗੇ, ਆਪਾਂ ਗੱਲਬਾਤ ਕਰਦੇ ਹਾਂ ਰਜੇਸ਼ ਕੇਹਰ ਜੀ ਹੋਰਾਂ ਦੇ ਨਾਲ। ਕੇਹਰ ਸਾਹਿਬ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ। ਕੇਹਰ ਸਾਹਿਬ, ਇਸ ਵਾਰ ਫਿਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਉਂਕਿ ਹੁਣ ਸਵਾ ਕੁ ਮਹੀਨਾ ਰਹਿ ਗਿਆ?
ਦੇਖੋ, ਪਹਿਲਾਂ ਕੀ ਤਰ੍ਹਾਂ ਇਸ ਵਾਰ ਦਾ ਮਾਹੌਲ ਜਿਹੜਾ ਹੈ ਬਹੁਤ ਹੀ ਮੈਨੂੰ ਖਰਾਬ ਨਜ਼ਰ ਆ ਰਿਹਾ ਸ਼ੋਭਾ ਯਾਤਰਾ ਦੇ ਸੰਬੰਧ 'ਚ, ਕਿਉਂਕਿ ਕੁਛ ਅਸਮਾਜਿਕ ਤੱਤਵ, ਹਿੰਦੂ ਵਿਰੋਧੀ ਤੱਤਵ ਜਿਹਨੂੰ ਕਹਾਂਗੇ, ਸਨਾਤਨ ਵਿਰੋਧੀ ਤੱਤਵ ਜਿਹੜੇ ਹੈ, ਜਿਨ੍ਹਾਂ ਨੇ ਸ਼੍ਰੀ ਕਾਲੀ ਮਾਤਾ ਮੰਦਰ ਦਾ ਮਾਹੌਲ ਪਿਛਲੇ ਬਾਬਾ ਜੀ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਖਰਾਬ ਕੀਤਾ ਹੋਇਆ। ਔਰ ਜਿਸ ਤਰ੍ਹਾਂ ਬਾਬਾ ਜੀ ਸਾਰਿਆਂ ਨੂੰ ਇੱਕ ਸੂਤਰ 'ਚ ਪਰੋ ਕੇ ਰੱਖਦੇ ਸੀ, ਤਾਂ ਕੁਛ ਲੋਕ ਜਿਹੜੇ ਹੈ ਸਾਡੇ ਮੰਦਰ ਦੇ ਹੀ ਸਾਡੇ ਬੰਦੇ ਹੈ, ਉਹ ਇਸ ਵਾਰ ਅਲੱਗ ਤੋਂ ਸ਼ੋਭਾ ਯਾਤਰਾ ਕੱਢਣ ਦੀ ਕੋਸ਼ਿਸ਼ਾਂ ਕਰ ਰਹੇ ਨੇ। ਇੱਕ ਕਮੇਟੀ ਵੀ ਬਣਾ ਦਿੱਤੀ ਗਈ ਹੈ, ਜਿਹੜੀ ਕਮੇਟੀ ਵਿੱਚੋਂ ਮੇਰਾ ਨਾਮ ਤਾਂ ਗਾਇਬ ਹੀ ਹੈ, ਉਹਦੇ ਵਿੱਚ ਮੇਰਾ ਨਾਮ ਹੈ ਨਹੀਂ। ਤਾਂ ਇਸ ਕਰਕੇ ਅਸੀਂ ਇਸ ਵਾਰ ਮੈਂ ਸ਼ਾਂਤ ਬੈਠਾ। ਪਹਿਲਾਂ ਇਹਨਾਂ ਨੂੰ ਦੇਖਾਂਗੇ ਜਿਹੜੇ ਨਵੀਂ ਸ਼ੋਭਾ ਯਾਤਰਾ ਕੱਢਣ ਦੀ ਤਿਆਰੀਆਂ ਕਰਦੇ ਆ, ਉਹ ਕੀ ਕਰਦੇ ਨੇ। ਅਗਰ ਕੁਛ ਹੁੰਦਾ ਤਾਂ ਠੀਕ ਹੈ, ਨਹੀਂ ਤਾਂ ਰਾਜੇਸ਼ ਕੇਹਰ ਤਾਂ ਸਨਾਤਨ ਦੀ ਸੇਵਾ ਕਰਦਾ ਹੈ ਪਿਛਲੇ ਤੀਹ ਸਾਲ ਤੋਂ।
ਪਰ ਰਜੇਸ਼ ਕੇਹਰ ਕਰੂਗਾ ਕੀ ਜੇਕਰ ਐਨ ਮੌਕੇ ਤੇ ਆ ਕੇ ਉਹਨੂੰ ਸਾਰਾ ਕੁਝ ਕਰਨਾ ਪੈਂਦਾ? ਕਿਉਂਕਿ ਜਦੋਂ ਤੱਕ ਸਾਨੂੰ ਯਾਦ ਹੈ, ਅੱਜ ਤੋਂ ਪਹਿਲਾਂ ਮੇਰੇ ਖਿਆਲ ਛੱਬੀ ਸਤਾਈ ਯਾਤਰਾਵਾਂ ਹੋ ਚੁੱਕੀਆਂ ਨੇ। ਜਿਹੜੇ ਹਿੰਦੂ ਸਮਰਾਟ ਪਵਨ ਸ਼ਰਮਾ ਨੇ ਇਹਨਾਂ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ ਸੀ ਉੱਨੀ ਸੌ ਸਤਾਸੀ ਦੇ ਵਿੱਚ ਤੇ ਲਗਾਤਾਰ ਚੱਲੀ ਆ ਰਹੀ ਸੀਗੀ। ਹੁਣ ਤੱਕ ਕਦੇ ਅਜਿਹੀ ਗੱਲ ਨਹੀਂ ਸੁਣੀ ਸੀ ਜਿਹੜੀ ਤੁਸੀਂ ਹੁਣ ਕਹਿ ਰਹੇ ਹੋ ਕਿ ਕੁਝ ਹੋਰ ਕੱਢ ਰਹੇ ਨੇ ਲੋਕ, ਕਿਉਂਕਿ ਤੁਸੀਂ ਸ਼ੁਰੂ ਤੋਂ ਨਾਲ ਜੁੜੇ ਹੋਏ ਸੀਗੇ। ਤੇ ਜੇਕਰ ਇਸ ਬਾਰੇ ਦੀ ਗੱਲ ਕੀਤੀ ਜਾਵੇ ਤਾਂ ਇੱਦਾਂ ਹੋ ਰਿਹਾ ਤਾਂ ਕਿਹੜੇ ਲੋਕ ਨੇ ਇਹ ਦੱਸਿਆ ਜਾਵੇ, ਜਾਂ ਜਿਹੜੇ ਮੰਦਿਰ ਦੇ ਵਿੱਚੋਂ ਵੀਡੀਓਜ਼ ਆਉਂਦੀਆਂ ਨੇ ਜਾਂ ਬਿਆਨ ਆਉਂਦੇ ਨੇ, ਉਹਦੇ ਤੋਂ ਵੀ ਲੱਗਦਾ ਕਿ ਸਨਾਤਨ ਫਟਿਆ ਪਿਆ।
ਦੇਖੋ, ਇਹ ਮੈਂ ਇਹੀ ਗੱਲ ਕਰੀ ਹੈ ਕਿ ਕਾਲੀ ਮਾਤਾ ਮੰਦਰ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਤਾਕਤਾਂ ਦਈਆਂ ਸੀਗੀਆਂ, ਜਗਤ ਗੁਰੂ ਜਿਹੜੇ ਭੁਵਨੇਸ਼ਵਰੀ ਆਨੰਦ ਗਿਰੀ ਹੈ, ਇਹ ਸੀਗੇ, ਇਹਨਾਂ ਨੂੰ ਅਸੀਂ ਮੁੱਖ ਟਰੱਸਟੀ ਬਣਾਇਆ ਸੀ ਲੰਗਰ ਭਵਨ ਦਾ। ਲੇਕਿਨ ਇਹਨਾਂ ਦੇ ਹਿੰਦੂ ਸਮਾਜ ਨੂੰ, ਹਿੰਦੂ ਕੁਨਬੇ ਨੂੰ ਜਿਹੜਾ ਜਗਤ ਗੁਰੂ ਪੰਚਾਨੰਦ ਗਿਰੀ ਜੀ ਨੇ ਸੰਜੋ ਕੇ ਰੱਖਿਆ ਹੋਇਆ ਸੀ, ਉਹ ਇਕੱਠਾ ਰੱਖਣ ਦੇ ਵਿੱਚ ਜਿਹੜੇ ਹੈ ਨਾਕਾਮਯਾਬ ਸਾਬਿਤ ਹੋਏ ਆ।
ਤੁਸੀਂ ਨਾਕਾਮਯਾਬ ਕਹਿ ਰਹੇ ਹੋ, ਪਰ ਇਸ ਗੱਲ 'ਚ ਕੁਝ ਸਮਝ ਨਹੀਂ ਆਉਂਦੀ। ਤੁਸੀਂ ਇਹਨੂੰ ਜਗਤ ਗੁਰੂ ਭੁਵਨੇਸ਼ਵਰੀ ਦੇਵੀ ਕਹਿ ਰਹੇ ਹੋ, ਜਿਹੜੇ ਹਿੰਦੂ ਤਖਤ ਦੇ ਮੁਖੀ ਹੁਣ ਇਸ ਵੇਲੇ ਬ੍ਰਹਮਾਨੰਦ ਗਿਰੀ, ਕਹਿੰਦੇ ਨੇ ਕਿ ਅਸੀਂ ਜਗਤ ਗੁਰੂ ਮੰਨਦੇ ਹੀ ਨਹੀਂ ਹੈਗੇ। ਤਿੰਨ ਤਿੰਨ ਚਾਰ ਚਾਰ ਧੜੇ ਬਣ ਰਹੇ ਨੇ, ਫਿਰ ਕਿਸ ਤਰ੍ਹਾਂ ਸਨਾਤਨੀ, ਜਿਹੜਾ ਆਮ ਸਨਾਤਨੀ ਹੈ, ਵਿਸ਼ਵਾਸ ਕਰੇ? ਕਿਹੜੀ ਗੱਲ 'ਤੇ ਵਿਸ਼ਵਾਸ ਕਰੇ? ਰਜੇਸ਼ ਕੇਹਰ ਜੀ ਦੀ ਗੱਲ 'ਤੇ ਵਿਸ਼ਵਾਸ ਕੀਤਾ ਜਾਵੇ, ਬ੍ਰਹਮਾਨੰਦ ਗਿਰੀ ਦੀ ਗੱਲ 'ਤੇ ਵਿਸ਼ਵਾਸ ਕੀਤਾ ਜਾਵੇ, ਜਾਂ ਭੁਵਨੇਸ਼ਵਰੀ ਦੇਵੀ ਜੀ ਜਿਹੜੇ ਪਿਛਲੇ ਦਿਨੀ ਵੀਡੀਓ ਵਾਇਰਲ ਕਰਦੇ ਨੇ ਕਿ ਮੇਰੀ ਜਾਨ ਮਾਲ ਦਾ ਖਤਰਾ ਹੈਗਾ, ਉਹ ਵੀ ਬ੍ਰਹਮਾਨੰਦ ਗਿਰੀ ਤੋਂ ਨਾਮ ਲੈ ਕੇ ਗੱਗੀ ਪੰਡਤ ਜੀ ਦਾ ਦੱਸਿਆ ਜਾਂਦਾ। ਕਾਰਨ ਕੀ ਬਣ ਰਿਹਾ ਇੱਦਾਂ ਦਾ ਸਾਰਾ ਕੁਝ ਹੋ ਰਿਹਾ ਤੇ ਜਿਹੜੀ ਸ਼ੋਭਾ ਯਾਤਰਾ ਸਿਰ 'ਤੇ ਆ ਰਹੀ ਹੈ, ਭੋਲੇਨਾਥ ਦੇ ਭਗਤ ਵੇਟ ਕਰ ਰਹੇ ਨੇ?
ਦੇਖੋ, ਉਹੀ ਮੈਂ ਕਹਿਣਾ ਚਾਹੁੰਦਾ ਕਿ ਜਗ ਜਦ ਤੱਕ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਐਸੀ ਜਿਹੀ ਸਿਚੁਏਸ਼ਨ ਉਹਨਾਂ ਨੇ ਕਦੇ ਵੀ ਪੈਦਾ ਨਹੀਂ ਹੋਣ ਦਿੱਤੀ। ਅਗਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਹੁੰਦੀ ਵੀ ਸੀ ਤਾਂ ਉਹ ਅੰਦਰ ਬੈਠ ਕੇ ਜਿਹੜਾ ਹੈ ਉਹਦਾ ਹੱਲ ਬਿਲਕੁਲ ਇੱਕ ਮਿੰਟ ਦੇ ਵਿੱਚ ਕੱਢ ਦਿਆ ਕਰਦੇ ਸੀ। ਜਹਾਂ ਤੱਕ ਮੇਰਾ ਸਵਾਲ ਹੈ, ਮੇਰੀ ਜ਼ਿੰਮੇਵਾਰੀ ਹਰ ਸਾਲ ਲਗਾਉਂਦੇ, ਪਿਛਲੇ ਤੀਹ ਸਾਲਾਂ ਤੋਂ ਮੈਂ ਸ਼ੋਭਾ ਯਾਤਰਾ ਕੱਢਦਾ ਆ ਰਿਹਾ ਹੈਗਾ ਔਰ ਇਸ ਵਾਰ ਜਿਹੜੀ ਹੈ ਇਹਨਾਂ ਨੇ ਆਪਣੀ ਤਿਆਰੀਆਂ ਕੀਤੀਆਂ, ਪਤਾ ਨਹੀਂ ਕੀਤੀਆਂ ਪਤਾ ਨਹੀਂ ਕੀਤੀਆਂ, ਲੇਕਿਨ ਮੇਰੇ ਕੋਲ ਇਹੀ ਮੈਸੇਜ ਭੇਜ ਰਹੇ ਹੈ ਕਿ ਸ਼ੋਭਾ ਯਾਤਰਾ ਤੈਨੂੰ ਨਹੀਂ ਅਸੀਂ ਕੱਢਣ ਦੇਣੀ, ਸ਼ੋਭਾ ਯਾਤਰਾ ਅਸੀਂ ਆਪ ਕੱਢਾਂਗੇ। ਤਾਂ ਇਹ ਇਹ ਸਭ ਪਹਿਲਾਂ ਅਸੀਂ ਇਹਨਾਂ ਨੂੰ ਦੇਖਾਂਗੇ, ਅਗਰ ਕਰਦੇ ਹਾਂ ਠੀਕ ਹੈ।
ਸ਼ੋ ਸ਼ੋਭਾ ਯਾਤਰਾ ਅਲੱਗ-ਅਲੱਗ ਕੱਢ ਕੇ ਕੋਈ ਬੈਨੀਫਿਟ ਦਿਖਦਾ? ਇਹ ਸਨਾਤਨ ਦੀ ਸੇਵਾ ਹੈ ਜਾਂ ਕੋਈ ਬੈਨੀਫਿਟ ਵਾਲਾ ਕੰਮ ਹੈ?
ਬਿਲਕੁਲ ਬਿਲਕੁਲ, ਇਹਨਾਂ ਨੇ ਸੋਚਿਆ ਹੋਣਾ ਕੋਈ ਬੈਨੀਫਿਟ ਅਗਰ ਇਹਨਾਂ ਨੂੰ ਕੋਈ ਬੈਨੀਫਿਟ ਨਜ਼ਰ ਆਉਂਦਾ ਹੈ, ਜਦ ਕਿ ਹਰ ਸਾਲ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵਿਸ਼ਾਲ ਸ਼ੋਭਾ ਯਾਤਰਾ ਹੁੰਦੀ ਹੈ, ਤਾਂ ਇੱਕ ਹਿੰਦੂ ਸਮਾਜ ਦਾ ਜਿਹੜਾ ਹੈ ਬਹੁਤ ਹੀ ਵੱਡਾ ਕਾਰਜ ਹੈ।
ਜੀ,
ਅਗਰ ਇਹ ਸ ਕਾਰਜ ਮਹਾ ਸ਼ਿਵਰਾਤਰੀ ਸ਼ੋਭਾ ਯਾਤਰਾ ਕਿਸੇ ਤਰ੍ਹਾਂ ਪਿੱਟਦੀ ਹੈ ਜਾਂ ਫੇਲ ਹੁੰਦੀ ਹੈ ਤਾਂ ਇਹਦੇ ਜ਼ਿੰਮੇਵਾਰ ਇਹੀ ਲੋਕ ਹੋਣਗੇ ਜਿਹੜੇ ਸ਼ੋਭਾ ਯਾਤਰਾ ਕੱਢਣ ਦੇ ਵਿੱਚ ਮੈਨੂੰ ਧਮਕੀਆਂ ਆ ਰਹੀਆਂ ਕਿ ਤੈਨੂੰ ਨਹੀਂ ਕੱਢਣ ਦੇਣੀ, ਮੇਰੇ ਬੰਦਿਆਂ ਨੂੰ ਧਮਕੀਆਂ ਆ ਰਹੀਆਂ ਤੁਸੀਂ ਨਾਲ ਨਹੀਂ ਲੱਗਣਾ। ਤਾਂ ਇਹ ਜਿਹੜਾ ਹੈ
ਕਿੱਦਾਂ ਕਿੱਦਾਂ ਦੀ ਧਮਕੀਆਂ, ਕੋਈ ਕਿੱਦਾਂ ਦਾ ਥ੍ਰੈਟ ਹੈ ਜੀ?
ਬਿਲਕੁਲ ਵੀ ਤੁਸੀਂ ਸ਼ੋਭਾ ਯਾਤਰਾ ਅਸੀਂ ਤੁਹਾਨੂੰ ਨਹੀਂ ਕੱਢਣ ਦੇਣੀ ਇਸ ਵਾਰ।
ਜੀ,
ਇਹ ਪਿਛਲੇ ਸਾਲਾਂ ਦੇ ਵਿੱਚ ਹੋਇਆ ਵੀ ਹੈ, ਕਿਉਂਕਿ ਮੇਰੇ ਬੱਚਿਆਂ ਨੂੰ, ਮੇਰੇ ਬੇਟੇ ਨੂੰ ਜਦੋਂ ਪਹਿਲੀ ਪਿਛਲੀ ਸ਼ੋਭਾ ਯਾਤਰਾ ਕੱਢੀ ਸੀ ਉਦੋਂ ਵੀ ਤਲਵਾਰਾਂ ਦੇ ਨਾਲ ਅਟੈਕ ਕੀਤਾ ਗਿਆ ਸੀਗਾ, ਜਿਹਦੀ ਕੰਪਲੇਂਟ ਚਾਰ ਨੰਬਰ ਡਿਵੀਜ਼ਨ ਦੇ ਵਿੱਚ ਪੈਂਡਿੰਗ ਹੈ। ਪੈਸੇ ਦੇ ਕੇ ਮੇਰੀ ਕੰਪਲੇਂਟਾਂ ਦਬਾ ਦਿੱਤੀਆਂ ਜਾਂਦੀਆਂ। ਦੂਜੀ ਕੰਪਲੇਂਟ ਜਿਹੜੀ ਹੈ ਬਹੁਮਤ ਵਾਸੀ ਨੂੰ, ਕਿਉਂਕਿ ਇਹ ਜਿਹੜੇ ਸਮਾਜ ਵਿਰੋਧੀ ਹਿੰਦੂ ਵਿਰੋਧੀ ਤੱਤਵ ਇਹਨਾਂ ਨੇ ਹਰ ਇੱਕ ਤਿਉਹਾਰ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਗੱਲ ਮੈਂ ਖੁਦ ਪ੍ਰਸ਼ਾਸਨ ਨੂੰ ਜਾ ਕੇ ਖੁਦ ਮੂੰਹੋਂ ਨੂੰ ਜਾ ਕੇ ਦੱਸਿਆ ਵੀ ਹੈ ਕਿ ਇਹ ਮਾਹੌਲ ਖਰਾਬ ਕਰਨ ਦੀ ਹਰ ਵਾਰ।
ਜਦੋਂ ਕੰਪਲੇਂਟਾਂ ਹੋ ਗਈਆਂ, ਤੁਸੀਂ ਕਹਿ ਰਹੇ ਹੋ ਕਿ ਪੈਸਿਆਂ ਦੇ ਨਾਲ ਕੰਪਲੇਂਟਾਂ ਜਿਹੜੀਆਂ ਰੋਕੀਆਂ ਜਾ ਰਹੀਆਂ ਨੇ, ਸਿੱਧਾ ਇਲਜ਼ਾਮ ਪ੍ਰਸ਼ਾਸਨ 'ਤੇ ਵੀ ਤੁਹਾਡੇ ਵੱਲੋਂ ਲਗਾਇਆ ਜਾ ਰਿਹਾ ਹੈਗਾ, ਤੇ ਫਿਰ ਉਹ ਹਿੰਦੂ ਵਿਰੋਧੀ ਤੱਤਵ ਹੈ ਕੌਣ, ਨਾਮ ਕਿਉਂ ਨਹੀਂ ਲੈਂਦੇ ਤੁਸੀਂ?
ਇਹ ਇਹੀ ਲੋਕ ਹੈ ਜੀ ਕਾਲੀ ਮਾਤਾ ਮੰਦਰ ਜਿਹੜੇ ਸਾਨੂੰ ਪ੍ਰਸ਼ਾਸਨ ਜਿਹੜੇ ਸਾਨੂੰ ਸ਼ੋਭਾ ਯਾਤਰਾ ਰੋਕਣ ਤੋਂ ਕੋਸ਼ਿਸ਼ ਕਰ ਰਹੇ ਨੇ।
ਭੁਵਨੇਸ਼ਵਰੀ ਦੇਵੀ ਹੋਰੀ?
ਬਿਲਕੁਲ ਬਿਲਕੁਲ, ਇਹਨਾਂ ਨੇ ਸਾਨੂੰ ਨਵੀਂ ਕਮੇਟੀ ਬਣਾ ਕੇ ਸਾਡੇ ਕੋਲ ਇੱਕ ਫਰਲਾ ਭੇਜਤਾ ਜੀ, ਇਹ ਸ਼ੋਭਾ ਯਾਤਰਾ ਕਮੇਟੀ ਮੈਂ ਐਤਕੀ ਤੁਸੀਂ ਨਹੀਂ ਹੈ। ਮੈਂ ਕਿਹਾ ਨਹੀਂ ਹੈ, ਤੁਸੀਂ ਆਪ ਆਪ ਕੱਢ ਸਕਦੇ ਹੋ।
ਪਰ ਸੂਤਰਾਂ ਮੁਤਾਬਕ ਪਤਾ ਲੱਗ ਰਿਹਾ ਜਿਹੜੀ ਟਰੈਲੀਆਂ ਦੀ ਸੰਖਿਆ ਉਹਦੇ 'ਚ ਵੀ ਕਮੀ ਕੀਤੀ ਜਾ ਰਹੀ ਹੈ।
ਦੇਖੋ ਜੀ, ਇਹ ਤਾਂ ਹੁਣ ਉਹੀ ਦੱਸਣਗੇ। ਜਿਹੜੀ ਸਾਡੀ ਟਾਰਗੇਟ ਹੈ, ਅਗਰ ਅਸੀਂ ਕੱਢਦੇ ਹਾਂ ਸ਼ੋਭਾ ਯਾਤਰਾ, ਉਸ ਤੋਂ ਵੀ ਵੱਡੀ ਵਿਸ਼ਾਲ, ਜਿਸ ਤਰ੍ਹਾਂ ਤੁਸੀਂ ਪਿਛਲੀ ਵਾਰ ਦੇਖਿਆ ਹੀ ਹੈ ਕਿ ਸਾਰੇ ਰਿਕਾਰਡ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੇ ਜਾਣ ਤੋਂ ਬਾਅਦ ਵੀ ਸਾਰੇ ਰਿਕਾਰਡ ਟੁੱਟੇ ਸੀਗੇ ਸ਼ੋਭਾ ਯਾਤਰਾ ਦੇ। ਤਾਂ ਕਿ ਅਸੀਂ ਇੱਕ ਇਹ ਹਿੰਦੂ ਸਮਾਜ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਪਿਛਲੇ ਸਾਲ, ਬਹੁਤ ਮਿਹਨਤ ਕਰੀ ਸੀ ਸ਼ੋਭਾ ਯਾਤਰਾ 'ਤੇ ਕਿ ਜਗਤ ਗੁਰੂ ਪੰਚਾਨੰਦ ਗਿਰੀ ਜੀ ਜਾਣ ਤੋਂ ਬਾਅਦ ਹਿੰਦੂ ਸਮਾਜ ਇਹ ਨਾ ਸੋਚੇ ਕਿ ਅਸੀਂ ਅਨਾਥ ਹੋ ਗਏ ਜਾਂ ਸ਼ੋਭਾ ਯਾਤਰਾ ਕੱਢਣ ਲਈ ਕੋਈ ਬਾਬਾ ਜੀ ਤੋਂ ਬਾਅਦ ਕੋਈ ਨਹੀਂ ਰਿਹਾ। ਤਾਂ ਅਸੀਂ ਇਹ ਸ਼ੋਭਾ ਯਾਤਰਾ ਕੱਢ ਕੇ ਸਮਾਜ ਨੂੰ ਇੱਕ ਮੈਸੇਜ ਦਿੱਤਾ ਸੀ। ਹੁਣ ਜਿਸ ਤਰ੍ਹਾਂ ਇਹ ਅਗਰ ਇਹ ਕੱਢਦੇ ਆ ਤਾਂ ਸਮਾਜ ਨੂੰ ਜੋ ਮੈਸੇਜ ਹੈ, ਸਮਾਜ ਸਮਝਦਾਰ ਹੈ, ਹਿੰਦੂ ਸਮਾਜ ਬਹੁਤ ਸਮਝਦਾਰ ਹੈ।